ਇਨਕਾਰ ਕਰ ਰਹੇ ਹੋ ਉਹਨੂੰ ਮੰਨਣ ਤੋਂ? ਉਹ ਫਿਰ ਵੀ ਜਾਣਦਾ ਹੈ ਕਿ ਤੁਸੀਂ ਕਿੱਥੇ ਰਹਿ ਰਹੇ ਹੋ। ਅਸੀਂ ਖੁਦ ਨੂੰ ਧੋਖਾ ਦੇ ਸਕਦੇ ਹਾਂ, ਅਗਲੇ ਨੂੰ ਧੋਖਾ ਦੇ ਸਕਦੇ ਹਾਂ, ਪਰ ਜੇ ਕੋਈ ਇਹ ਸੋਚੇ ਕਿ ਉਹ ਇੰਨਾ ਬੁੱਧਵਾਨ ਆ ਪਰਮੇਸ਼ਵਰ ਨੂੰ ਧੋਖਾ ਦੇ ਸਕਦਾ, ਉਸ ਤੋਂ ਵੱਡਾ ਮੂਰਖ ਇਸ ਜਹਾਨ ਦੇ ਉੱਤੇ ਕੋਈ ਨਹੀਂ ਹੈਗਾ। ਕੋਈ ਵੀ ਮਨੁੱਖ ਜਿੰਨਾ ਮਰਜ਼ੀ ਗਿਆਨੀ ਹੋਵੇ, ਗੁਣੀ ਗਿਆਨੀ ਹੋਵੇ, ਗਿਆਨੀ ਧਿਆਨੀ ਹੋਵੇ, ਕੋਈ ਵੀ ਮਨੁੱਖ ਪਰਮੇਸ਼ਵਰ ਨੂੰ ਧੋਖਾ ਨਹੀਂ ਦੇ ਸਕਦਾ, ਕਿਉਂਕਿ ਉਹ ਸਾਡੇ ਅੰਦਰ ਨੂੰ ਜੋਣ ਵਾਲਾ ਪਰਮੇਸ਼ਵਰ ਆ। ਹਾਲੇਲੂਇਆ। ਇਸ ਲਈ ਝੂਠੇ ਰੰਗਾਂ ਦੇ ਵਿੱਚ ਰੰਗਣ ਦੇ ਨਾਲੋਂ ਪਰਮੇਸ਼ਵਰ ਦੇ ਰੰਗਾਂ ਵਿੱਚ ਰੰਗਣਾ ਭਲਾ ਆ, ਕਿਉਂਕਿ ਜਦੋਂ ਉਹਦੇ ਰੰਗਾਂ ਵਿੱਚ ਰੰਗਦੇ, ਉਹਦੇ ਰੰਗ ਬੜੇ ਖੂਬਸੂਰਤ ਆ, ਉਹਦੇ ਰੰਗਾਂ 'ਚ ਬੜੀਆਂ ਖੁਸ਼ੀਆਂ ਤੇ ਬੜੀਆਂ ਆਸ਼ੀਸ਼ਾਂ ਆ। ਹਾਲੇਲੂਇਆ। ਇਸ ਲਈ ਸੈਨਾ ਦਾ ਯਹੋਵਾ ਇਉਂ ਫਰਮਾਉਂਦਾ ਹੈ, ਵੇਖੋ ਮੈਂ ਉਹਨਾਂ ਨੂੰ ਤਾਵਾਂਗਾ ਅਤੇ ਉਹਨਾਂ ਨੂੰ ਪਰਖਾਂਗਾ। ਆਪਣੀ ਪਰਜਾ ਲਈ ਮੇਰੇ ਅੱਗੇ ਕਰਨ ਨੂੰ ਹੋਰ ਕੀ ਹੈ? ਉਹਨਾਂ ਦੀ ਜੀਭ ਮਾਰ ਸੁੱਟਣ ਵਾਲਾ ਬਾਣ ਹੈ, ਉਹ ਧੋਖੇ ਦੀ ਗੱਲ ਕਰਦੀ ਹੈ। ਹਰੇਕ ਆਪਣੇ ਮੂੰਹ ਤੋਂ ਆਪਣੇ ਗੁਆਂਢੀ ਨੂੰ ਸ਼ਾਂਤੀ ਆਖਦਾ ਹੈ, ਪਰ ਆਪਣੇ ਦਿਲ ਵਿੱਚ ਉਹ ਉਸ ਦੀ ਤਾੜ ਵਿੱਚ ਲੱਗਾ ਹੋਇਆ ਹੈ। ਹੁਣ ਵਚਨ ਕੀ ਦੱਸਦਾ? ਕਹਿੰਦਾ ਇਹੋ ਜਿਹੇ ਲੋਕਾਂ ਨੂੰ ਮੈਂ ਪਰਖੂੰਗਾ, ਮੈਂ ਤਾਵਾਂਗਾ। ਤੁਹਾਨੂੰ ਪਤਾ ਜਿਹੜੀ ਯਿਸੂ ਮਸੀਹ ਜੀ ਨੇ ਪ੍ਰਾਰਥਨਾ ਸਿਖਾਈ ਮੱਤੀ ਦੀ ਕਿਤਾਬ ਦੇ ਵਿੱਚ, ਉਹਨਾਂ ਨੇ ਕੀ ਕਿਹਾ? ਕਹਿੰਦਾ ਹੇ ਪਿਤਾ ਮੈਨੂੰ ਅਜਮਾਇਸ਼ ਤੋਂ ਬਚਾ, ਭਾਵ ਮੈਨੂੰ ਪਰਤਾਵੇ ਵਿੱਚ ਨਾ ਲੈ ਕੇ ਆ, ਮੈਨੂੰ ਪਰਖੀ ਨਾ। ਜਿਹਨੂੰ ਪਰਮੇਸ਼ਵਰ ਪਰਖੇ ਉਹ ਬੰਦਾ ਕਦੀ ਵੀ ਪਰਖ ਦੇ ਵਿੱਚ ਖਰਾ ਨਹੀਂ ਨਿਕਲਦਾ। ਹੈ ਸਾਡੇ ਵਿੱਚ ਇੰਨੀ ਔਕਾਤ, ਇੰਨੀ ਤਲੀਮ, ਇੰਨੇ ਗੁਣ ਕਿ ਅਸੀਂ ਹਰੇਕ ਕੰਮ ਦੇ ਵਿੱਚ ਪੂਰੇ ਨਿਕਲੀਏ, ਪਰਮੇਸ਼ਵਰ ਸਾਨੂੰ ਪਰਖੇ ਤੇ ਅਸੀਂ ਪਰਫੈਕਟ ਨਿਕਲੀਏ। ਹੈ ਇਦਾਂ ਦੇ ਅਸੀਂ? ਵਚਨ ਇਦਾਂ ਦੱਸਦਾ, ਕਹਿੰਦਾ ਇੱਕ ਵੀ ਮਨੁੱਖ ਪੂਰਾ ਨਹੀਂ ਆ, ਇੱਕ ਵੀ ਨਹੀਂ। ਕੋਈ ਮਨੁੱਖ ਨਹੀਂ ਕਹਿ ਸਕਦਾ ਮੇਰੇ ਵਿੱਚ ਕੋਈ ਕਮੀ ਨਹੀਂ ਆ, ਤੇ ਜੇ ਕਮੀ ਆ ਹੋ ਸਕਦਾ ਅਸੀਂ ਉਸੇ ਕਮੀ ਤੋਂ ਪਰਤਾਏ ਜਾਈਏ। ਪਰ ਵਚਨ ਕੀ ਦੱਸਦਾ? ਉਹ ਮਨੁੱਖ ਜਿਹੜੇ ਧੋਖੇ ਦੇ ਵਿੱਚ ਜੀਣਾ ਪਸੰਦ ਕਰਦੇ ਆ, ਜਿਹੜੇ ਆਪਣੀ ਜ਼ੁਬਾਨ ਤੋਂ ਖੋਟ ਬੋਲਦੇ ਆ, ਕਹਿੰਦਾ ਇਹੋ ਜਿਹਿਆਂ ਨੂੰ ਮੈਂ ਪਰਖਾਂਗਾ, ਇਹੋ ਜਿਹਿਆਂ ਨੂੰ ਮੈਂ ਤਾਵਾਂਗਾ। ਭਾਵ ਇਹ ਤਾਉਣਾ ਕੀ ਆ? ਜਦੋਂ ਅਸੀਂ ਬਹੁਤ ਸਾਨੂੰ ਕੋਈ ਦੁਖੀ ਕਰਦਾ, ਕਹਿੰਦੇ ਤੂੰ ਮੈਨੂੰ ਬੜਾ ਤਾਇਆ ਆ, ਤੂੰ ਮੈਨੂੰ ਬੜਾ ਸਤਾਇਆ ਆ। ਜਿਹਨੂੰ ਪਰਮੇਸ਼ਵਰ ਤਾਵੇ ਉਹਨੂੰ ਕੋਈ ਬਚਾ ਨਹੀਂ ਸਕਦਾ। ਜੇ ਪਰਮੇਸ਼ਵਰ ਦਾ ਕ੍ਰੋਧ ਸਾਡੇ ਉੱਤੇ ਆਵੇ, ਇਹੋ ਜਿਹੀਆਂ ਬਿਮਾਰੀਆਂ ਆ ਜਾਂਦੀਆਂ ਜਿਨ੍ਹਾਂ ਦਾ ਇਲਾਜ ਡਾਕਟਰਸ ਦੇ ਕੋਲ ਹੈ ਨਹੀਂ। ਇਸ ਲਈ ਪਰਮੇਸ਼ਵਰ ਦੇ ਕ੍ਰੋਧ ਤੋਂ ਬਚੋ ਅਤੇ ਹਰ ਮੁਮਕਿਨ ਕੋਸ਼ਿਸ਼ ਕਰੋ ਪਰਮੇਸ਼ਵਰ ਨੂੰ ਖੁਸ਼ ਰੱਖਣ ਦੀ, ਪਰਮੇਸ਼ਵਰ ਨੂੰ ਖੁਸ਼ ਕਰਨ ਦੀ, ਪਰਮੇਸ਼ਵਰ ਜੀ ਦੇ ਹੁਕਮਾਂ ਨੂੰ ਮੰਨਣ ਦੀ ਹਰ ਮੁਮਕਿਨ ਕੋਸ਼ਿਸ਼ ਕਰੋ।
ਜੇ ਇਸ ਕੋਸ਼ਿਸ਼ ਵਿੱਚ ਤੁਸੀਂ ਨਹੀਂ ਕਾਮਯਾਬ ਹੁੰਦੇ, ਉਸ ਕੰਮ ਨੂੰ ਪਰਮੇਸ਼ਵਰ ਦੇ ਅੱਗੇ ਰੱਖ ਕੇ ਪ੍ਰਾਰਥਨਾ ਕਰੋ, ਪ੍ਰਭੂ ਜੀ ਮੈਂ ਇਸ ਕੰਮ ਵਿੱਚ ਵੀ ਕਾਮਯਾਬ ਹੋਣਾ ਚਾਹੁੰਦਾ ਹਾਂ, ਕਿਉਂਕਿ ਮੈਂ ਜਾਣਦਾ ਹਾਂ ਇਹ ਕੰਮ ਤੁਹਾਨੂੰ ਪਸੰਦ ਨਹੀਂ, ਕਿਰਪਾ ਕਰੋ ਪ੍ਰਭੂ ਕਿ ਮੈਂ ਇਸ ਕੰਮ ਤੋਂ ਪਿੱਛੇ ਹਟ ਸਕਾਂ ਤੁਹਾਡੀ ਸਾਮਰਥ ਦੇ ਨਾਲ, ਜਾਂ ਮੈਂ ਇਸ ਕੰਮ ਨੂੰ ਕਰ ਸਕਾਂ ਜਿਹੜਾ ਕੰਮ ਤੁਸੀਂ ਮੈਨੂੰ ਕਰਨ ਲਈ ਕਹਿੰਦੇ ਆ। ਹਰ ਮੁਮਕਿਨ ਕੋਸ਼ਿਸ਼ ਕਰੋ ਪਰਮੇਸ਼ਵਰ ਜੀ ਨੂੰ ਖੁਸ਼ ਕਰਨ ਦੀ, ਪਰਮੇਸ਼ਵਰ ਦੇ ਹੁਕਮਾਂ ਦੇ ਉੱਤੇ ਚੱਲਣ ਦੀ। ਕਹਿੰਦਾ ਮੈਂ ਆਪਣੀ ਪਰਜਾ ਲਈ ਇਦਾਂ ਕਰਾਂਗਾ, ਮੈਂ ਤਾਵਾਂਗਾ, ਮੈਂ ਪਰਖਾਂਗਾ। ਉਹਨਾਂ ਦੀ ਜੀਭ ਮਾਰ ਸੁੱਟਣ ਵਾਲਾ ਬਾਣ ਹੈ। ਹੁਣ ਕੀ ਕਹਿੰਦਾ, ਜੀਭ ਹੈ ਤਾਂ ਬੜੀ ਸੌਫਟ ਆ, ਪਰ ਇੱਥੇ ਉਹਨੂੰ ਤੀਰ ਦੇ ਨਿਆਈਂ ਦਿੱਤਾ ਆ। ਕਹਿੰਦਾ ਮਾਰ ਦੇਣ ਵਾਲਾ ਬਾਣ ਆ। ਇਹੋ ਜਿਹੀਆਂ ਗੱਲਾਂ ਕਰ ਦਿੰਦੀ ਆ ਇਹ ਜੀਭ ਕਿ ਅਗਲਾ ਮਰ ਜਾਣ ਨੂੰ ਤਿਆਰ ਹੋ ਜਾਂਦਾ ਆ। ਕਈ ਵਾਰੀ ਅਸੀਂ ਅਗਲੇ ਦੀ ਇੰਨੀ ਕੁ ਬਦਨਾਮੀ ਕਰ ਦਿੰਨੇ ਆ ਜਾਂ ਇਹੋ ਜਿਹੇ ਕੌੜੇ ਸ਼ਬਦ ਬੋਲ ਦਿੰਨੇ, ਅਗਲਾ ਕਹਿੰਦਾ ਅੱਜ ਮੈਂ ਸੁਸਾਈਡ ਕਰ ਲੈਣਾ, ਇਹਨੇ ਮੈਨੂੰ ਜੀਣ ਜੋਗਾ ਨਹੀਂ ਛੱਡਿਆ। ਜਾਂ ਕਈ ਵਾਰੀ ਅਸੀਂ ਸਕਿਆਂ ਭੈਣ ਭਰਾਵਾਂ ਦੇ ਵਿੱਚ ਇੱਕ ਚੁਗਲੀ ਲਾ ਕੇ ਇਸ ਜੀਭ ਦੇ ਨਾਲ ਦੋ ਸ਼ਬਦ ਸੁੱਟ ਕੇ ਇਹੋ ਜਿਹੀ ਅੱਗ ਬਾਲ ਦਿੰਨੇ ਆ ਕਿ ਉਹ ਪਾਟ ਜਾਂਦੇ ਆ, ਉਹਨਾਂ ਦੇ ਰਿਸ਼ਤੇ ਟੁੱਟ ਜਾਂਦੇ ਆ। ਖਰਾਬ ਚੀਜ਼ਾਂ ਬੋਲਦੇ ਆ। ਵਚਨ ਕੀ ਦੱਸਦਾ ਆ? ਕਹਿੰਦਾ ਉਹ ਧੋਖੇ ਦੀ ਗੱਲ ਕਰਦੀ ਆ ਇਹੋ ਜਿਹੀ ਜ਼ੁਬਾਨ। ਹਰੇਕ ਆਪਣੇ ਮੂੰਹ ਤੋਂ ਆਪਣੇ ਗੁਆਂਢੀ ਨੂੰ ਤਾਂ ਕਹਿੰਦਾ ਸ਼ਾਂਤੀ, ਪਰ ਆਪਣੇ ਦਿਲ ਵਿੱਚ ਉਹਦੀ ਤਾੜ 'ਚ ਲੱਗਾ ਹੋਇਆ ਆ। ਅਸੀਂ ਕੀ ਕਰਦੇ ਆ? ਫਰਜ਼ ਰੱਖ ਲਓ, ਦਿਲੋਂ ਅਸੀਂ ਗੁਆਂਢੀ ਨੂੰ ਚੰਗਾ ਨਹੀਂ ਚਾਹੁੰਦੇ, ਪਰ ਜੇ ਉਹ ਸਾਡੇ ਘਰ ਆਇਆ ਅਸੀਂ ਕਿੱਦਾਂ ਉਹਨੂੰ ਟਰੀਟ ਕਰਦੇ ਆ ਤੁਸੀਂ ਜਾਣਦੇ ਆ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਹਰੇਕ ਇਦਾਂ ਹੀ ਕਰਦਾ ਆ। ਅਸੀਂ ਮੂੰਹੋਂ ਉਹਨਾਂ ਨੂੰ ਕਹਿੰਦੇ ਗੋਡ ਬਲੈਸ you, ਤੇ ਅਸੀਂ ਢਿੱਡੋਂ ਉਹਨਾਂ ਨੂੰ ਕੀ ਕਹਿੰਦੇ ਆ? ਰੱਬ ਕਰਕੇ ਤੇਰਾ ਨਾਸ਼ ਹੀ ਹੋ ਜਵੇ, ਥੇ ਹੋ ਜਵੇ। ਕਈ ਏਦਾਂ ਕਹਿੰਦੇ ਥੇ ਹੀ ਹੋ ਜਵੇ। ਮੂੰਹੋਂ ਕੀ ਕਹਿੰਦੇ ਆ? ਰੱਬ ਤੇਰਾ ਭਲਾ ਕਰੇ। ਢਿੱਡੋਂ ਕੀ ਕਹਿੰਦੇ ਆ? ਤੇਰਾ ਕਿਤੇ ਬੇੜਾ ਗਰਕ ਹੋ ਜਵੇ। ਵਚਨ ਏਦਾਂ ਦੱਸਦਾ, ਮੈਂ ਆਪਣੇ ਪੱਲਿਓਂ ਨਹੀਂ ਕਹਿੰਦੀ। ਇਹਦਾ ਮਤਲਬ ਪਰਮੇਸ਼ਵਰ ਨੂੰ ਪਹਿਲਾਂ ਹੀ ਪਤਾ ਮਨੁੱਖ ਦਾ ਸੁਭਾਅ ਕਿੱਦਾਂ ਦਾ ਆ। ਕਹਿੰਦਾ ਮੂੰਹੋਂ ਤਾਂ ਜੀਭ ਆਪਣੇ ਗੁਆਂਢੀ ਨੂੰ ਕਹਿੰਦੀ ਆ ਸ਼ਾਂਤੀ, ਤੇ ਪਰ ਕੀ ਕਹਿੰਦਾ? ਦਿਲ ਵਿੱਚ ਉਹਦੀ ਤਾੜ 'ਚ ਲੱਗਾ ਹੋਇਆ ਕਿ ਕਦੋਂ ਮੌਕਾ ਮਿਲੇ ਤੇ ਮੈਂ ਇਹਨੂੰ ਭੁੰਜੇ ਸਿੱਟਾਂ, ਕਦੋਂ ਮੌਕਾ ਮਿਲੇ ਤੇ ਇਹਨੂੰ ਮੈਂ ਚਾਰ ਗੱਲਾਂ ਸੁਣਾ ਦੇਵਾਂ। ਗੁਆਂਢੀ ਦਾ ਮਤਲਬ ਉਹ ਨਹੀਂ ਜਿਹੜਾ ਤੁਹਾਡੇ ਕੰਧ ਦੇ ਨਾਲ ਦਾ ਘਰ ਆ। ਗੁਆਂਢੀ ਦਾ ਮਤਲਬ ਉਹ ਆ ਜਿਹੜਾ ਤੁਹਾਡੇ ਨੇੜੇ ਆ। ਇਸ ਜਗ੍ਹਾ ਤੇ ਤੁਹਾਡੇ ਨੇੜੇ ਕੌਣ ਬੈਠਾ? ਤੁਹਾਡਾ ਗੁਆਂਢੀ। ਬੱਸ 'ਚ ਤੁਹਾਡੇ ਨੇੜੇ ਕੌਣ ਬੈਠਾ? ਤੁਹਾਡਾ ਗੁਆਂਢੀ। ਤੁਹਾਡੀ ਜੌਬ ਦੇ ਉੱਤੇ ਤੁਹਾਡੇ ਨੇੜੇ ਕੌਣ ਆ? ਤੁਹਾਡਾ ਗੁਆਂਢੀ। ਤੁਹਾਡੀ ਕਲਾਸ 'ਚ ਤੁਹਾਡੇ ਨੇੜੇ ਕੌਣ ਆ? ਤੁਹਾਡਾ ਗੁਆਂਢੀ। ਹਰ ਤੁਹਾਡੇ ਨੇੜੇ ਰਹਿਣ ਵਾਲਾ ਤੁਹਾਡਾ ਗੁਆਂਢੀ ਆ।
ਜ਼ਰੂਰੀ ਨਹੀਂ ਕਿ ਤੁਸੀਂ ਸੋਚੋ ਮੈਂ ਤਾਂ ਆਪਣੇ ਗੁਆਂਢੀ ਨਾਲ ਤੇ ਮੇਰਾ ਬਹੁਤ ਪਿਆਰ ਆ, ਮੈਂ ਤੇ ਜੇ ਮਾੜਾ ਸੋਚਦਾ ਰਿਸ਼ਤੇਦਾਰਾਂ ਲਈ ਸੋਚਦਾ, ਬਾਈਬਲ ਰਿਸ਼ਤੇਦਾਰਾਂ ਲਈ ਤੇ ਕੁਛ ਨਹੀਂ ਕਹਿੰਦਾ। ਉਹ ਵੀ ਤੁਹਾਡੇ ਗੁਆਂਢੀ ਆ। ਇਸ ਜੀਭ ਦੇ ਨਾਲ ਜੇ ਆਸ਼ੀਸ਼ ਦਿੰਦੇ ਆ ਤੇ ਦਿਲ ਤੋਂ ਆਸ਼ੀਸ਼ ਦਿਓ। ਵਚਨ ਵਿੱਚ ਲਿਖਿਆ ਉਹ ਦੋਗਲਿਆਂ ਨੂੰ ਪਸੰਦ ਨਹੀਂ ਕਰਦਾ। ਉਹ ਕਹਿੰਦਾ ਜਿੱਦਾਂ ਦੇ ਤੁਸੀਂ ਅੰਦਰੋਂ ਉਦਾਂ ਦੇ ਹੀ ਬਾਹਰੋਂ ਹੋਵੋ, ਤਾਂ ਜੋ ਲੋਕੀ ਤੁਹਾਨੂੰ ਸਿਆਣਨ ਚ ਧੋਖਾ ਨਾ ਖਾਣ। ਹਾਲੇਲੂਇਆ। ਯਹੋਵਾ ਦਾ ਵਾਕ ਹੈ ਕਿ ਇਸ ਗੱਲ ਦੇ ਕਾਰਨ ਮੈਂ ਉਹਨਾਂ ਦੀ ਖਬਰ ਨਾ ਲਵਾਂਗਾ। ਕਹਿੰਦਾ ਕੀ ਜਿਹੜੇ ਲੋਕ ਇਦਾਂ ਕਰਦੇ ਆ ਮੈਂ ਉਹਨਾਂ ਦੀ ਖਬਰ ਨਾ ਲਵਾਂਗਾ? ਲਵੇਗਾ ਕਿ ਨਹੀਂ ਲਵੇਗਾ? ਡੈਫੀਨੇਟਲੀ ਲਵੇਗਾ। ਕੀ ਅਜਿਹੀ ਕੌਮ ਤੋਂ ਮੇਰੀ ਜਾਨ ਬਦਲਾ ਨਾ ਲਵੇਗੀ? ਜਿਹੜੀ ਇਹੋ ਜਿਹੀ ਕੌਮ ਆ ਜਿਹੜੀ ਦੋਗਲੀ ਆ, ਮੂੰਹ ਤੋਂ ਕੁਛ ਕਹਿੰਦੀ ਆ, ਢਿੱਡ 'ਚ ਕੁਛ ਰੱਖਦੀ ਆ, ਵਿਖਾਵਾ ਕੁਛ ਕਰਦੀ ਆ, ਅੰਦਰ ਕੁਛ ਪਲਦਾ ਆ। ਕਹਿੰਦਾ ਕੀ ਮੈਂ ਇਹੋ ਜਿਹੀ ਕੌਮ ਤੋਂ ਬਦਲਾ ਨਾ ਲਵਾਂਗਾ? ਮੇਰੇ ਭੈਣੋ ਭਰਾਵੋ, ਜਿਹੜੇ ਪ੍ਰਭੂ ਵਿੱਚ ਨਹੀਂ ਆਏ ਉਹਨਾਂ ਨੇ ਬਖਸ਼ੇ ਜਾਣਾ ਆ। ਉਹਨਾਂ ਨੂੰ ਨਹੀਂ ਪਤਾ ਕਿ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਬਦਲਾ ਆਪਣੇ ਤੋਂ ਲਿਆ ਜਾਣਾ ਆ। ਆਪਾਂ ਨੂੰ ਤਾਂ ਵਚਨ ਨੇ ਦੱਸ ਦਿੱਤਾ ਆਪਾਂ ਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਪਰਖੇ ਤਾਂ ਆਪਾਂ ਜਾਣਾ ਆ, ਕਿਉਂਕਿ ਵਚਨ ਨੇ ਆਪਾਂ ਨੂੰ ਸਿਖਾ ਦਿੱਤਾ ਸਾਨੂੰ ਕਿਹੜੇ ਕੰਮ ਕਰਨੇ ਚਾਹੀਦੇ ਤੇ ਕਿਹੜੇ ਛੱਡ ਦੇਣੇ ਚਾਹੀਦੇ ਆ। ਇਸ ਜੀਭ ਦਾ ਹਿਸਾਬ ਕਿਤਾਬ ਸਾਥੋਂ ਲਿਆ ਜਾਣਾ ਆ, ਕਿਉਂਕਿ ਵਚਨ ਦੇ ਵਿੱਚ ਦੱਸ ਦਿੱਤਾ ਇਸ ਜੀਭ ਤੋਂ ਕੀ ਬੋਲਣਾ ਚਾਹੀਦਾ ਤੇ ਕਿਹੜੇ ਸ਼ਬਦ ਇਸ ਜੀਭ ਨੂੰ ਨਹੀਂ ਬੋਲਣੇ ਚਾਹੀਦੇ। ਅੱਜ ਤੋਂ ਇਹੀ ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਪ੍ਰਭੂ ਮੇਰੇ ਮੂੰਹ ਦੇ ਵਿੱਚੋਂ ਉਹ ਅੱਖਰ ਹੀ ਗਾਇਬ ਹੋ ਜਾਣ ਜਿਹੜੇ ਅੱਖਰ ਤੁਹਾਨੂੰ ਪਸੰਦ ਨਹੀਂ ਆਉਂਦੇ। ਪ੍ਰਭੂ ਮੇਰੇ ਮਨ ਦੇ ਅੰਦਰੋਂ ਉਹ ਵਿਚਾਰ ਹੀ ਖਤਮ ਹੋ ਜਾਣ ਜਿਹੜੇ ਵਿਚਾਰ ਮੈਨੂੰ ਨਰਕ ਵੱਲ ਨੂੰ ਲੈ ਕੇ ਜਾਂਦੇ ਆ। ਪ੍ਰਭੂ ਮੇਰੇ ਅੰਦਰੋਂ ਉਹ ਸੋਚਾਂ ਆਉਣੀਆਂ ਹੀ ਬੰਦ ਹੋ ਜਾਣ ਜਿਹੜੀਆਂ ਸੋਚਾਂ ਤੁਹਾਡੀਆਂ ਸੋਚਾਂ ਨਾਲ ਮੇਲ ਨਹੀਂ ਖਾਂਦੀਆਂ। ਪਿਤਾ ਪਰਮੇਸ਼ਵਰ ਮੇਰੇ ਅੰਦਰ ਨੇਕੀ ਦੀਆਂ ਸੋਚਾਂ ਆਉਣ, ਮੇਰੇ ਮਨ ਪਿਆਰ ਦੇ ਨਾਲ ਭਰਿਆ ਰਵੇ ਤੇ ਮੇਰਾ ਮੂੰਹ ਤੁਹਾਡੀ ਮਹਿਮਾ ਦੇ ਨਾਲ ਭਰਿਆ ਰਵੇ। ਪ੍ਰਭੂ ਮੇਰਾ ਜੀਵਨ ਇਹੋ ਜਿਹਾ ਬਣਾ ਦਿਓ ਕਿ ਜਦ ਕਦੇ ਤੁਸੀਂ ਮੇਰੇ ਵੱਲ ਝਾਤੀ ਮਾਰੋ, ਮੇਰੇ ਉੱਤੇ ਤੁਹਾਡਾ ਮਨ ਰੀਝਵਾਨ ਹੋ ਜਾਵੇ ਤੇ ਤੁਸੀਂ ਖੁਸ਼ ਹੋ ਕੇ ਮੇਰੇ ਉੱਤੇ ਕਿਰਪਾ ਤੇ ਕਿਰਪਾ ਕਰਦੇ ਜਾਵੋ। ਹਾਲੇਲੂਇਆ। ਇੱਦਾਂ ਦੇ ਬਣ ਜਾਓ ਮੇਰੇ ਭੈਣੋ ਭਰਾਵੋ। ਉਹ ਲੋਕ ਜਿਹੜੇ ਅਜੇ ਜਾਣਦੇ ਹੀ ਨਹੀਂ ਕਿ ਪਰਮੇਸ਼ਵਰ ਦਾ ਸੁਭਾਅ ਕੀ ਆ, ਪਰਮੇਸ਼ਵਰ ਮਨੁੱਖ ਨੂੰ ਕਿੱਦਾਂ ਦਾ ਵੇਖਣਾ ਚਾਹੁੰਦੇ, ਉਹਨਾਂ ਨੇ ਕੀ ਹਿਸਾਬ ਕਿਤਾਬ ਦੇਣੇ ਆ। ਉਹਨਾਂ ਦਾ ਹਿਸਾਬ ਕਿਤਾਬ ਆਪਣੇ ਨਾਲੋਂ ਬਹੁਤ ਵੱਖਰਾ ਆ। ਹੋਣਾ ਆ ਉਹਨਾਂ ਦਾ ਲੇਖਾ, ਪਰ ਬਹੁਤ ਵੱਖਰਾ ਆ। ਅਸਲੀ ਹਿਸਾਬ ਕਿਤਾਬ ਤੇ ਆਪਾਂ ਨੂੰ ਦੇਣਾ ਪੈਣਾ ਜਿਹੜੇ ਹਿਸਾਬ ਕਿਤਾਬ ਕਰਨ ਵਾਲੇ ਦੇ ਅੱਗੇ ਬੈਠ ਚੁੱਕੇ ਆ। ਹਾਲੇਲੂਇਆ। ਇਸ ਲਈ ਜਦ ਅਸੀਂ ਜਾਂਚੇ ਜਾਈਏ ਤਾਂ ਖਰੇ ਨਾ ਨਿਕਲੀਏ।
ਤਾਂ ਸਾਡੇ ਉੱਤੇ ਸਜ਼ਾ ਦਾ ਹੁਕਮ ਆਵੇਗਾ। ਇਸ ਲਈ ਵਚਨ ਕਹਿੰਦਾ ਬਹੁਤ ਜ਼ਰੂਰੀ ਆ ਕਿ ਜਦ ਜਾਂਚੇ ਜਾਈਏ ਤੇ ਅਸੀਂ ਖਰੇ ਪਾਏ ਜਾਈਏ। ਹਾਲੇਲੂਇਆ। ਇਸ ਲਈ ਮੈਂ ਹੱਥ ਬੰਨ੍ਹ ਕੇ ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਕਰਦੀ ਹਾਂ, ਤੁਸੀਂ ਇਹ ਚਿੰਤਾ ਕਰਨੀਆਂ ਛੱਡ ਦਿਓ ਕੋਈ ਤੁਹਾਡੇ ਨਾਲ ਕੀ ਕਰਦਾ। ਇਹ ਚਿੰਤਾ ਕਰਨੀ ਸ਼ੁਰੂ ਕਰੋ ਕਿ ਸਾਨੂੰ ਕਿਸੇ ਲਈ ਕੀ ਕਰਨਾ ਚਾਹੀਦਾ। ਇਹ ਸੋਚਣਾ ਸ਼ੁਰੂ ਕਰੋ ਕਿ ਸਾਡਾ ਪਰਮੇਸ਼ਵਰ ਸਾਥੋਂ ਕੀ ਚਾਹੁੰਦਾ। ਇਹ ਸੋਚਣਾ ਸ਼ੁਰੂ ਕਰੋ ਕਿ ਸਾਡਾ ਪਰਮੇਸ਼ਵਰ ਸਾਡੇ ਲਈ ਕਿੰਨੇ ਫਜ਼ਲ ਤੇ ਫਜ਼ਲ ਕਰ ਰਿਹਾ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਤੱਕ ਉਸ ਦੀ ਪਰਜਾ ਦੇ ਨਾਲ ਬਣੀ ਰਵੇ। ਆਮੀਨ।
ਹਾਲੇਲੂਇਆ। ਸਭ ਸੰਗਤ ਗਾਈਏ। ਵਚਨ ਚ ਲਿਖਿਆ ਹੈ ਕਿ ਤੁਸੀਂ ਆਪਣਾ ਮੂੰਹ ਖੋਲੋਗੇ
The word says if you open your mouth,
ਅਤੇ ਉਹ ਤੁਹਾਨੂੰ ਭਰ ਦੇਵੇਗਾ।
then He will fill you.
ਜੇਕਰ ਤੁਸੀਂ ਚਾਹੁੰਦੇ ਹੋ ਕਿ ਪਰਮੇਸ਼ਰ ਦਾ ਪਾਕ ਰੂਹ
And if you want that the Spirit of the Lord fills you,
ਤੁਹਾਨੂੰ ਭਰ ਦੇਵੇ, ਸਾਡੇ ਨਾਲ ਇਸ ਤਰ੍ਹਾਂ ਖੁਦਾ ਦੀ ਆਰਾਧਨਾ ਕਰੋ
worship the Lord with us, which is the true worship.
ਜੋ ਕਿ ਸੱਚੀ ਆਰਾਧਨਾ ਹੈ। Hallelujah. ਸਭ ਜਨ ਗਾਈਏ, ਸਭ ਜਨ ਖੁਦਾ ਦੀ ਮਹਿਮਾ ਕਰੀਏ,
Let everyone say, let everyone worship and glorify the God.
ਕਿਉਂਕਿ ਖੁਦਾ ਦੀ ਸੱਚੀ ਆਰਾਧਨਾ ਹੈ।
This is the true worship of the God.
ਜਿੰਨੇ ਵੀ ਪਰਮੇਸ਼ਵਰ ਦੀ ਆਰਾਧਨਾ ਕਰਦੇ ਹਨ,
All worshiping the Lord God.
ਉਹਨਾਂ ਨੂੰ ਆਪਣੀ ਆਸ਼ੀਸ਼ ਦੇ ਨਾਲ ਭਰ ਦਿੰਦਾ ਹੈ, ਉਹ ਆਪਣੀ ਤਾਕਤ ਦੇ ਨਾਲ ਭਰ ਦਿੰਦਾ ਹੈ।
He fills them with His blessing. He fills them with His power.
ਵਚਨ 'ਚ ਲਿਖਿਆ ਕੋਈ ਰੋਗੀ ਨਹੀਂ ਰਹਿੰਦਾ,
Word says no sick will remain.
ਕਿਉਂਕਿ ਪਰਮੇਸ਼ਵਰ ਦੀ ਆਸ਼ੀਸ਼ ਆਉਂਦੀ ਹੈ
For the blessing of God comes
ਅਤੇ ਉਹ ਬਿਮਾਰਾਂ ਨੂੰ ਛੂਹ ਲੈਂਦੀ ਹੈ ਅਤੇ ਉਹ ਬਿਮਾਰਾਂ ਨੂੰ ਚੰਗਾ ਕਰਦੀ ਹੈ, ਕਮਜ਼ੋਰਾਂ ਨੂੰ ਬਲ ਦਿੰਦੀ ਹੈ, ਉਹ ਤਕੜਾ ਕਰਦੀ ਹੈ, ਉਹ ਡਰ ਦੀਆਂ ਸੋਚਾਂ ਨੂੰ ਖਤਮ ਕਰਦੀ ਹੈ।
and it touches the sick ones. And it heals the one who are sick. And one who are weak, he makes them strong. It makes them strong. It just uh, makes finishes all the fears of thoughts.
Hallelujah, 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 hallelujah. Thank you, Jesus. Thank you. ਸਭ ਸੰਗਤ ਗਾਈਏ, ਜੋ ਪਿੱਛੇ ਖੜੇ ਨੇ ਗਾਈਏ ਮਿਲ ਕੇ ਉੱਚੀ ਆਵਾਜ਼ ਦੇ ਵਿੱਚ। Thank you, Jesus. ਸਭ ਗਾਈਏ, ਸਭ ਗਾਈਏ, ਖ਼ਵਾਇਰ ਗਾਈਏ, ਉੱਚੀ ਆਵਾਜ਼ ਮੇਂ ਗਾਈਏ।
ਹਾਲੇਲੂਇਆ। ਉਸ ਦੀ ਮਹਿਮਾ ਕਰੀਏ।
Glorify Him.
ਇਸ ਦਾ ਮਤਲਬ ਹੈ ਮਹਿਮਾ, ਆਰਾਧਨਾ, ਸਤੁਤੀ ਦੇ ਯੋਗ ਕੋਈ ਪਰਮੇਸ਼ਰ ਹੈ
Oh, it means the glow for glory, worship, and praise only one God is, who is seated in the heaven.
ਜਿਹੜਾ ਸਵਰਗਾਂ ਦੇ ਵਿੱਚ ਵਿਰਾਜਮਾਨ ਹੈ। ਉਸ ਦੀ ਮਹਿਮਾ ਕਰੀਏ।
Glorify Him.
ਉਸ ਦਾ ਵਚਨ ਇਸ ਤਰ੍ਹਾਂ ਕਹਿੰਦਾ ਹੈ, ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦੇਵਾਂਗਾ।
For His word says, call unto me and I'll answer you.
ਅਤੇ ਜਿੰਨੇ ਅੱਜ ਪੁਕਾਰ ਰਹੇ ਹਨ ਅਤੇ ਯੀਸ਼ੂ ਮਸੀਹ ਦੇ ਨਾਂ ਚੰਗੇ ਕੀਤੇ ਜਾਣਗੇ।
And all those who are calling, they will be healed in the name of Jesus.
ਆਈਏ ਆਪਣੇ ਹੱਥਾਂ ਨੂੰ ਉਠਾਈਏ ਤੇ ਉੱਚੀ ਆਵਾਜ਼ ਦੇ ਵਿੱਚ ਕਹੀਏ,
Let's raise our hands and say aloud, Oh, Holy Spirit, we welcome you.
ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ।
We welcome you, Holy Spirit.
Welcome Holy Spirit, welcome Holy Welcome Holy Spirit.
Welcome, Holy Spirit.
Welcome Holy
Spirit.
Welcome
Holy Spirit.
Hallelujah. Come on, come on. Hallelujah. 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 ਸਰਵ ਸ਼ਕਤੀਮਾਨ ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ,
Almighty Father, we pray.
ਜਿੰਨੇ ਵੀ ਅੱਜ ਇਸ ਵੇਲੇ ਦੁੱਖ ਦੀ ਘੜੀ ਦੇ ਵਿੱਚ ਹਨ,
All those in pain at this moment,
ਜਿਹੜੇ ਇਸ ਵੇਲੇ ਦੁੱਖ ਦੇ ਵਿੱਚ ਤੁਹਾਨੂੰ ਪੁਕਾਰ ਰਹੇ ਹਨ ਪ੍ਰਭੂ,
and in pain, all those who are calling unto you.
ਅਸੀਂ ਇਹ ਬਾਈਬਲ ਦੇ ਵਿੱਚ ਜਾਣਦੇ ਹਾਂ ਕਿ ਦੁਨੀਆ ਦੇ ਸਭ ਤੋਂ ਵੱਡੇ ਹੀਲਰ ਤੁਸੀਂ ਹੋ।
And in the Bible, we know you are the greatest healer of this world.
ਦੁਨੀਆ ਦੇ ਸਭ ਤੋਂ ਵੱਡੇ ਚੰਗਾ ਕਰਨ ਵਾਲੇ ਪਰਮੇਸ਼ਵਰ ਦੇ ਪੁੱਤਰ ਤੁਸੀਂ ਹੋ।
Oh, you are the Father of the one who heals all.
ਅੱਜ ਅਸੀਂ ਯੀਸੂ ਮਸੀਹ ਦੇ ਨਾਮ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ।
Today we pray in the name of Jesus Christ.
ਪਿਤਾ ਪਰਮੇਸ਼ਵਰ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ
Oh Lord God, in the name of Jesus Christ, let it happen today.
ਅੱਜ ਹੋਣ ਦਿਓ। ਅਤੇ ਜਿੰਨੇ ਵੀ ਅੱਜ ਬੇਸਹਾਰਾ ਇੱਥੇ ਆਏ ਹਨ,
All those who are not cared for, all those who have come in all sort of sickness, all those who have come under the burden,
ਜਿਹੜੇ ਬਿਮਾਰੀਆਂ ਦੇ ਵਿੱਚ ਆਏ ਹਨ, ਜਿਹੜੇ ਬੋਝ ਦੇ ਥੱਲੇ ਆਏ ਹਨ, ਅੱਜ ਯੀਸੂ ਮਸੀਹ ਦੇ ਨਾਂ 'ਚ ਸਾਰੇ ਆਜ਼ਾਦ ਕੀਤੇ ਜਾਣ।
let everyone be liberated in the name of Jesus.
ਪ੍ਰਭੂ, ਤੇਰੇ ਨਾਂ ਦੇ ਵਿੱਚ ਆਜ਼ਾਦ ਹੋ ਜਾਣ।
In your name, let them be liberated, Lord.
ਤੇਰਾ ਪਾਕ ਰੂਹ ਉਹਨਾਂ ਨੂੰ ਸ਼ੁੱਧ ਕਰੇ,
Let your Holy Spirit make them pure.
ਪ੍ਰਭੂ, ਇਹ ਚੰਗੇ ਹੋ ਜਾਣ।
Let them be healed.
ਹਰ ਪੱਥਰੀਆਂ ਤੋਂ ਆਜ਼ਾਦੀ ਮਿਲ ਜਾਏ।
Through by every stones, let them be delivered.
Har ਰਸੌਲੀਆਂ ਤੋਂ ਚੰਗਿਆਈ ਮਿਲ ਜਾਏ।
From every tumor, let them be delivered.
ਹਰ ਸਿਰ ਦਰਦ ਤੋਂ ਚੰਗਿਆਈ ਮਿਲ ਜਾਏ।
Every head pain, let be delivered.
ਨਸ਼ੇ ਦੀ ਲਾਨਤ ਤੋਂ ਚੰਗਿਆਈ ਮਿਲ ਜਾਏ।
Every addiction, let them be delivered.
ਭੂਤਾਂ ਦੇ ਸਤਾਇਆਂ ਨੂੰ ਚੰਗਿਆਈ ਮਿਲ ਜਾਏ।
Every tormentation by the evil that you
ਤੇਰਾ ਪਾਕ ਰੂਹ ਇਹਨਾਂ ਨੂੰ ਚੰਗਾ ਕਰੇ ਪ੍ਰਭੂ।
Let your Holy Spirit heal them.
ਤੇਰਾ ਨਾਮ ਇਹਨਾਂ ਨੂੰ ਚੰਗਾ ਕਰੇ।
Let your name heal them.
ਪ੍ਰਭੂ, ਆਪਣੇ ਸਾਮਰਥ ਨੂੰ ਆਉਣ ਦਿਓ।
Let your power come, O Lord.
ਪ੍ਰਭੂ, ਤੇਰੇ ਨਾਂ ਚੰਗੇ ਹੋ ਜਾਣ।
Let them be healed in your name, O Lord.
ਪ੍ਰਭੂ, ਤੁਸੀਂ ਚੰਗਾ ਕਰਨ ਵਾਲੇ ਪਰਮੇਸ਼ਰ ਹੋ।
Oh Lord, you are the one who heals.
ਤੁਸੀਂ ਚੰਗਿਆਈ ਦੇਣ ਵਾਲੇ ਪਰਮੇਸ਼ਰ ਹੋ।
You are the God who gives healing.
ਪ੍ਰਭੂ, ਤੇਰੇ ਨਾਂ 'ਚ ਲੋਕ ਚੰਗੇ ਹੁੰਦੇ ਹਨ।
Oh, in your name, people get healed.
ਅਸੀਂ ਇਹ ਵਿਸ਼ਵਾਸ ਕਰਦੇ ਹਾਂ, ਅੱਜ ਤੁਹਾਡੇ ਨਾਮ ਦੇ ਵਿੱਚ ਬਿਮਾਰ ਚੰਗੇ ਹੋ ਰਹੇ ਹਨ।
We believe that the sick are getting healed in your name.
ਅੱਜ ਤੁਹਾਡੇ ਨਾਂ 'ਚ ਬਿਮਾਰ ਚੰਗੇ ਹੋ ਰਹੇ ਹਨ।
That in your name, sick are getting healed.
ਪ੍ਰਭੂ, ਇਹਨਾਂ ਨੂੰ ਈਮਾਨ ਦੇ ਵਿੱਚ ਵਧਾ ਦਿਓ।
Oh, let them grow in faith, O Lord.
ਆਪਣੇ ਈਮਾਨ 'ਚ ਮਜ਼ਬੂਤ ਹੋ ਜਾਣ।
Let them be strong in their faith.
ਤੇਰਾ ਪਾਕ ਰੂਹ ਇਹਨਾਂ ਨੂੰ ਚੰਗਾ ਕਰੇ।
Let the Holy Spirit heal them.
Yishu ਮਸੀਹ ਦੇ ਨਾਮ ਦੇ ਵਿੱਚ ਉਹ ਚੰਗੇ ਕੀਤੇ ਜਾਣ ਪ੍ਰਭੂ।
In the name of Jesus Christ. Let them be healed.
ਤੇਰਾ ਪਾਕ ਰੂਹ ਛੂੰਹਦਾ ਹੈ।
And the Spirit touches them.
ਤੇਰਾ ਪਾਕ ਰੂਹ ਇਹਨਾਂ ਨੂੰ ਚੰਗੇ ਕਰਦਾ ਹੈ।
And your Holy Spirit heals them.
ਅਸੀਂ ਇਹ ਯਕੀਨ ਕਰਦੇ ਹਾਂ, Yishu ਦੇ ਨਾਮ ਦੇ ਵਿੱਚ ਹੋ ਰਿਹਾ ਹੈ,
We believe. In the name of Jesus, it's happening.
ਹੋ ਰਿਹਾ ਹੈ ਪ੍ਰਭੂ।
It's happening, the Lord.
ਜਿਹੜੇ ਕੋਰਟ ਕੇਸ ਦੇ ਵਿੱਚ ਫਸੇ ਹਨ,
All those entangled in court cases,
ਅੱਜ ਯੀਸ਼ੂ ਦੇ ਨਾਮ ਦੇ ਵਿੱਚ ਉਹਨਾਂ ਦੇ ਕੇਸ ਉਹਨਾਂ ਦੇ ਪੱਖ ਦੇ ਵਿੱਚ ਜਾ ਰਹੇ ਹਨ।
and their cases are coming in their favor, O Lord.
ਅਸੀਂ ਉਹਨਾਂ ਦਾ ਪੱਖ ਮੰਗਦੇ ਹਾਂ ਪ੍ਰਭੂ।
We ask the favor.
ਪ੍ਰਭੂ, ਅਸੀਂ ਉਹਨਾਂ ਦਾ ਪੱਖ ਮੰਗਦੇ ਹਾਂ।
We ask the favor.
ਪ੍ਰਭੂ, ਤੁਸੀਂ ਡਾਕਟਰਾਂ ਦੇ ਡਾਕਟਰ ਹੋ, ਤੁਸੀਂ ਵਕੀਲਾਂ ਦੇ ਵਕੀਲ ਹੋ, ਤੁਸੀਂ ਜੱਜਾਂ ਦੇ ਜੱਜ ਹੋ ਪ੍ਰਭੂ, ਤੁਸੀਂ ਰਾਜਿਆਂ ਦੇ ਰਾਜੇ ਹੋ, ਤੁਸੀਂ ਪ੍ਰਭੂਆਂ ਦੇ ਪ੍ਰਭੂ ਹੋ।
You are the doctors of the doctors, O Lord. And you are the advocate. You are the judge upon judges. You are the king upon kings. You are the Lord of the lords.
ਕਰੋ ਕਿਰਪਾ ਪ੍ਰਭੂ ਜੀ, Har ਮਰੀਜ਼ ਦੇ ਨੂੰ ਚੰਗਾ ਕਰੋ ਪ੍ਰਭੂ।
Do your grace, O Lord. Oh, let every patient be healed.
ਸਾਰੀਆਂ ਦਵਾਈਆਂ ਤੁਹਾਡੇ ਕੋਲ ਹਨ,
Oh, all medicines belongs to you.
ਤੁਸੀਂ ਵੈਦ ਹੋ ਪਿਆਰੇ ਪਰਮੇਸ਼ਵਰ ਜੀ।
You are a doctor.
ਪ੍ਰਭੂ, ਤੁਸੀਂ ਵੈਦ ਹੋ, ਤੁਸੀਂ ਵੈਦ ਹੋ ਪ੍ਰਭੂ।
Oh, you are a doctor, Lord. Lord, you are the doctor.
ਤੇਰੇ ਨਾਂ 'ਚ ਸਾਰੇ ਬਿਮਾਰ ਚੰਗੇ ਹੁੰਦੇ ਹਨ।
In your name, all patients get healed.
ਜਿਸ ਵੀ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜਕੜੇ ਹੋਏ ਹਨ,
All sort of diseases, they are entangled in.
ਅੱਜ ਯਿਸੂ ਦੇ ਨਾਂ 'ਚ ਹੀਲ ਹੋ ਜਾਣ, ਯਿਸੂ ਦੇ ਨਾਂ 'ਚ ਚੰਗੇ ਹੋ ਜਾਣ।
Let them be healed in the name of Jesus. Let them be healed in the name of Jesus.
ਤੇਰਾ ਰੂਹ ਪਾਕ ਇਹਨਾਂ ਨੂੰ ਸੰਭਾਲੇ ਪ੍ਰਭੂ,
Let your Holy Spirit take care of them, Lord.
ਇਹਨਾਂ ਦੀ ਮਦਦ ਕਰੇ ਪਿਆਰੇ ਯੀਸ਼ੂ।
Let the Holy Spirit help them, Lord.
ਤੁਸੀਂ ਆਪਣਾ ਵਾਅਦਾ ਇਹਨਾਂ ਦੇ ਜ਼ਿੰਦਗੀ 'ਚ ਪੂਰਾ ਕਰੋ।
Let your promises come true in their lives.
ਅਸੀਂ ਇਹ ਯਕੀਨ ਕਰ ਰਹੇ ਹਾਂ, ਹਰ ਬਿਮਾਰ ਚੰਗਾ ਹੋ ਜਾਏ,
And we believe that every sick be Healed.
ਪ੍ਰਭੂ, ਹਰ ਬੇਰੁਜ਼ਗਾਰ ਤੇਰੀ ਸ਼ਕਤੀ ਦੇ ਨਾਲ ਬਲੈਸ ਕੀਤਾ ਜਾਏ।
Let every without job be blessed by your power.
ਪਿਤਾ ਪਰਮੇਸ਼ਵਰ, ਜਿਨ੍ਹਾਂ ਦੇ ਘਰਾਂ ਦੇ ਵਿੱਚ ਤੰਗੀ ਹੈ,
Where there is scarcity in someone's homes,
ਐਸੇ ਵੇਲੇ ਯਿਸੂ ਦੇ ਨਾਮ 'ਚ ਉਸ ਤੰਗੀ ਤੋਂ ਆਜ਼ਾਦ ਕੀਤੇ ਜਾਣ।
let them be delivered from that scarcity.
ਪ੍ਰਭੂ, ਉਹਨਾਂ ਤੰਗੀਆਂ ਤੋਂ ਇਹਨਾਂ ਨੂੰ ਆਜ਼ਾਦੀ ਦੇ ਪਿਤਾ।
Oh, grant them liberty from that scarcity.
ਤੁਸੀਂ ਉਹਨਾਂ ਨੂੰ Bless ਕਰੋ ਪ੍ਰਭੂ ਜੀ।
Bless them, O Lord.
Bless ਕਰੋ ਪ੍ਰਭੂ ਜੀ।
Bless them, O Lord.
ਅੱਜ ਤੁਹਾਡੀ ਬਲੇਸਿੰਗ ਨੂੰ ਲੈਣ ਆਏ ਹਨ।
They have come to seek your blessing.
ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ, ਤੁਹਾਡੇ ਵਚਨ ਦੇ ਅਨੁਸਾਰ, ਤੁਹਾਡੇ ਵਾਅਦੇ ਦੇ ਅਨੁਸਾਰ, ਲਿਖਿਆ ਹੈ, ਮੰਗੋ ਤੇ ਦਿੱਤਾ ਜਾਏਗਾ।
Father God, we pray as per your word, as per your promises. It is written, ask and it shall be given.
ਪ੍ਰਭੂ, ਤੇਰੇ ਲੋਕਾਂ ਦੇ ਲਈ ਮੰਗ ਰਹੇ ਹਾਂ।
We ask for your people, O Lord.
ਮੰਗ ਲਏ ਹਾਂ ਪਿਤਾ ਪਰਮੇਸ਼ਰ ਜੀ।
We ask for your people.
ਤੁਸੀਂ ਉਹਨਾਂ ਨੂੰ ਚੰਗਾ ਕਰੋ Yishu ਮਸੀਹ ਦੇ ਨਾਮ ਵਿੱਚ।
Oh, heal them. In the name of Jesus Christ.
Hallelujah. Hallelujah. ਆਈਏ ਉਸ ਪਰਮੇਸ਼ਰ ਦਾ ਧੰਨਵਾਦ ਕਰੀਏ
Let us thank the God
ਜਿਸ ਦੇ ਨਾਮ ਦੇ ਵਿੱਚ ਅੱਜ ਅਸੀਂ ਚੰਗਿਆਈ ਪਾ ਰਹੇ ਹਾਂ।
in whose name we are getting healed.
ਹਰੇਕ ਬਿਮਾਰ ਇਹ ਗੱਲ ਕਹੇ,
Every sick says this.
ਪ੍ਰਭੂ ਯੀਸ਼ੂ ਮਸੀਹ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ।
Lord Jesus, I thank you.
ਤੁਹਾਡੇ ਮਾਰ ਖਾਣ ਨਾਲ ਮੈਂ ਚੰਗਾ ਕੀਤਾ ਗਿਆ ਹਾਂ।
By your stripes I have been healed.
ਯੀਸ਼ੂ ਮਸੀਹ ਦੇ ਮਾਰ ਖਾਣ ਨਾਲ ਮੈਂ ਚੰਗਾ ਕੀਤਾ ਗਿਆ ਹਾਂ।
By Christ's beaten I have been healed.
ਹਰ ਬਿਮਾਰ ਇਹ ਗੱਲ ਕਹੇ ਅਤੇ ਉਹ ਯੀਸ਼ੂ ਦੇ ਨਾਲ ਚੰਗਾ ਹੋ ਰਿਹਾ ਹੈ।
Every sick say this word. And he's being healed in the name of Jesus Christ.